ਬਾਈ ਜੀ, ਤੁਹਾਨੂੰ ਨਾ ਇੱਕ ਆਹ ਚੀਜ਼ ਦਿਖਾਉਣ ਲੱਗਿਆ ਹਨਾ। ਤੇ ਅਸੀਂ ਗਏ ਸੀ ਘੁੰਮਣ ਕਸੌਲ ਦੇ ਵਿੱਚ, ਹਿਮਾਚਲ ਦੇ ਵਿੱਚ। ਪਰ ਉੱਥੇ ਨਾ ਇੱਕ ਜਿਹੜਾ ਵੀ ਆਪਾਂ ਨੂੰ ਪੰਜਾਬੀਆਂ ਨੂੰ ਇਹ ਮੈਸੇਜ ਦੇਣਾ ਚਾਹੀਦਾ, ਬਹੁਤ ਸੋਹਣਾ ਮੈਸੇਜ ਦਿੱਤਾ ਹੋਇਆ। ਇਹਨੂੰ ਤੁਸੀਂ ਧਿਆਨ ਨਾਲ ਦੇਖੋ ਹਨਾ ਵੀ ਕੀ ਮੈਸੇਜ ਦਿੱਤਾ ਹੋਇਆ। ਤੇ ਇਹ ਦੇਖੋ ਵੀ ਦਰਖਤ ਨੂੰ ਕੱਟ ਰਹੇ ਨੇ, ਕੁਹਾੜਾ ਲਈ ਖੜਾ ਤੇ ਦਰਖਤ ਉੱਪਰੋਂ ਕੱਟਿਆ ਤੇ ਉਹ ਬਾਹਾਂ ਫੈਲਾਈ ਖੜਾ ਵੀ ਭਾਈ ਕੱਟੋ ਨਾ, ਵੀ ਮੇਰੇ ਨਾਲ ਹੀ ਤੁਹਾਡੀ ਜ਼ਿੰਦਗੀ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਮੈਂ ਕੁਛ ਕਹਿਣਾ ਨਹੀਂ। ਆਹ ਦੇਖੋ ਕਿੰਨਾ ਸੋਹਣਾ ਮੈਸੇਜ ਹੈ। ਆਹ ਬਾਈ ਇੱਥੋਂ ਕੱਟ ਰਹੇ ਨੇ, ਆਹ ਕੱਟ ਰਹੇ ਨੇ, ਆਹ ਆਰਾ ਚੱਕ ਰਿਹਾ ਤੇ ਆਹ ਵੀ ਸ਼ਾਇਦ ਰੋਕ ਰਹੇ ਨੇ ਇਹਨਾਂ ਨੂੰ। ਇਹ ਜੜ ਆ ਇਹਦੀ ਸ਼ਾਇਦ, ਦੇਖੋ ਤਣਾ ਨਿਕਲਿਆ ਹੋਇਆ, ਇਹ ਰੋਕ ਰਿਹਾ। ਤੇ ਉੱਪਰ ਜਿਹੜਾ ਦਰਖਤ ਆ ਉਹ ਆਪਣੀਆਂ ਬਾਹਾਂ ਫੈਲਾਈ ਖੜਾ ਗਾ ਹਨਾ। ਬਹੁਤ ਸੋਹਣਾ ਮੈਸੇਜ ਆ ਇਹ। ਇਹ ਹੈਗਾ ਕਸੌਲ ਦੇ ਵਿੱਚ, ਹਿਮਾਚਲ ਦੇ ਵਿੱਚ। ਆਪਾਂ ਮਣੀਕਰਨ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਆਉਂਦਾ ਹੈ, ਨੇੜੇ ਇੱਥੇ ਕੁੱਲੂ ਤੇ ਮਨਾਲੀ ਨੇ। ਬਹੁਤ ਸੋਹਣਾ ਮੈਸੇਜ ਯਾਰ, ਮੈਨੂੰ ਚੰਗਾ ਲੱਗਿਆ ਤਾਂ ਸ਼ੇਅਰ ਕਰਿਓ ਬਾਈ ਸਾਰਿਆਂ ਤੱਕ ਹਨਾ। ਇਹੋ ਜਿਹੀਆਂ ਚੰਗੀਆਂ ਚੀਜ਼ਾਂ ਸ਼ੇਅਰ ਕਰਿਆ ਕਰੋ। ਬਹੁਤ ਸੋਹਣਾ। ਤੇ ਆਹ ਦੇਖੋ ਦਰਖਤਾਂ ਦਾ ਕੀ ਕੁਛ ਬਣਾਇਆ ਹੋਇਆ, ਬੜਾ ਸੋਹਣਾ ਆਰਟ ਆ ਦਰਖਤਾਂ ਦੇ ਉੱਪਰ ਵੀ। ਆਹ ਦੇਖੋ। ਯਾਰ ਵੀ ਪਹਾੜਾਂ ਦੇ ਵਿੱਚ ਵੀ ਜਿੱਥੇ ਵਾਧੂ ਦਰਖਤ ਨੇ, ਦੇਖ ਲਓ ਹਨਾ, ਮੈਂ ਕਹਿਣਾ ਵੀ ਇੱਥੇ ਵੀ 2-2, 3-3 ਮੀਟਰ ਦੇ ਦਰਖਤ ਆ, ਉੱਥੇ ਵੀ ਇੰਨਾ ਸੋਹਣਾ ਮੈਸੇਜ ਹੈ ਵੀ ਇੱਥੇ ਵੀ ਦਰਖਤ ਨਾ ਕੱਟੋ। ਬਾਕੀ ਤੁਹਾਨੂੰ ਪਤਾ ਆਪਣੇ ਪੰਜਾਬ ਦਾ ਦਰਖਤ ਹੀ ਬਹੁਤ ਘੱਟ ਰਹੇ ਨੇ ਬਾਈ। ਇਹੋ ਜਿਹੇ ਮੈਸੇਜ ਹੈ ਯਾਰ, ਸ਼ੇਅਰ ਕਰੋ। ਬਹੁਤ ਸੋਹਣੀ ਚੀਜ਼ ਹੈ ਯਾਰ, ਬਹੁਤ ਚੰਗੀ ਲੱਗੀ ਮੈਨੂੰ ਤਾਂ। ਬਾਕੀ ਤੁਸੀਂ ਦੱਸਿਓ ਵੀ ਕਿਵੇਂ ਲੱਗੀ ਹਨਾ। ਬਹੁਤ ਵਧੀਆ ਪਾਰਕ ਬਣਿਆ ਹੋਇਆ ਬਾਈ ਇਹ। ਆਹ ਦੇਖੋ ਅੱਗੇ ਆਹ ਸੋਹਣਾ, ਇਹ ਦੋ ਦਰਖਤ ਸੀ, ਦਰਖਤਾਂ ਦੇ ਉੱਪਰ ਹੀ ਘਰ ਬਣਾਤਾ ਇਹ ਉੱਪਰੋਂ, ਮਤਲਬ ਦਰਖਤ ਜੜ੍ਹ ਚੋਂ ਨਹੀਂ ਵੱਢੇ, ਸੁੱਕ ਗਏ, ਉੱਪਰ ਹੀ ਘਰ ਬਣਾਤਾ ਇਹ। ਦੇਖੋ ਬਾਈ। ਚਲੋ ਬਾਈ, ਹੁਣ ਆਪਾਂ ਚੱਲਦੇ ਹਾਂ ਯਾਰ। ਬਹੁਤ ਮਤਲਬ ਬਹੁਤ ਸੋਹਣੀ ਜਗ੍ਹਾ ਯਾਰ ਹਿਮਾਚਲ ਹਨਾ। ਹਾਂ ਜੀ ਕਰਦਾ ਵੀ ਆ ਕੇ ਇੱਥੋਂ ਵਾਪਸ ਹੀ ਨਾ ਜਾ। ਬਹੁਤ ਚੰਗੀਆਂ ਚੰਗੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਇੱਥੇ। ਬਾਕੀ ਆਓ ਯਾਰ ਹਨਾ, ਘੁੰਮਿਆ ਫਿਰਿਆ ਕਰੋ, ਇੱਕ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਘੁੰਮਣਾ ਫਿਰਨਾ ਬਹੁਤ ਜ਼ਰੂਰੀ ਹੈ। ਘੱਟ ਤੋਂ ਘੱਟ ਖਰਚੇ 'ਚ ਘੁੰਮਿਆ ਜਾਂਦਾ, ਜ਼ਰੂਰੀ ਨਹੀਂ ਵੀ ਤੁਸੀਂ ਜ਼ਿਆਦਾ ਖਰਚੇ ਕਰਕੇ ਇੱਥੇ ਘੁੰਮਣਾ। ਬਹੁਤ ਸੋਹਣੀਆਂ ਜਗ੍ਹਾਵਾਂ ਨੇ ਯਾਰ ਇੱਥੇ, ਘੁੰਮੋ ਫਿਰੋ, ਜ਼ਿੰਦਗੀ ਦਾ ਆਨੰਦ ਲਓ।